ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਰਾਜਾ ਫਤਿਹ ਚੰਦ ਮੈਣੀ ਤੇ ਉਸ ਦੀ ਰਾਣੀ ਦੀ ਇੱਛਾ ਪੂਰੀ ਕਰਨੀ। ਪਿਆਰੀ ਸਾਧ ਸੰਗਤ ਜੀਓ, ਬਾਲਾ ਪ੍ਰੀਤਮ ਜੀ ਨੇ ਪਟਨਾ ਸਾਹਿਬ ਵਿਖੇ ਹੋਰ ਵੀ ਬੜੇ ਕੌਤਕ ਵਰਤਾਏ। ਉੱਥੋਂ ਦੇ ਰਾਜਾ ਫਤਿਹ ਚੰਦ ਮੈਣੀ ਦੇ ਘਰ ਕੋਈ ਔਲਾਦ ਨਹੀਂ ਸੀ। ਇੱਕ ਦਿਨ ਉਹਨਾਂ ਨੇ ਪੰਡਤ ਸ਼ਿਵਦੱਤ ਨੂੰ ਪੁੱਤਰ ਪ੍ਰਾਪਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਨ ਲਈ ਬੇਨਤੀ ਕੀਤੀ। ਪੰਡਤ ਜੀ ਕਹਿਣ ਲੱਗੇ, ਅਰਦਾਸ ਕਿਸ ਅੱਗੇ ਕਰਨੀ ਹੈ? ਨਿਰੰਕਾਰ ਤਾਂ ਆਪ ਇੱਕ ਬਾਲ ਦੇ ਰੂਪ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਹੀ ਆਇਆ ਹੋਇਆ ਏ। ਉਸ ਬਾਲਾ ਪ੍ਰੀਤਮ ਨੂੰ ਯਾਦ ਕਰਨ, ਉਹ ਤੁਹਾਡੀ ਕਾਮਨਾ ਜ਼ਰੂਰ ਪੂਰੀ ਕਰੇਗਾ। ਰਾਜਾ ਤੇ ਰਾਣੀ ਦੋਵੇਂ ਰੋਜ਼ਾਨਾ ਸਰਧਾ ਪ੍ਰੇਮ ਸਹਿਤ ਧਿਆਨ ਜੋੜ ਕੇ ਬੈਠ ਜਾਂਦੇ ਤੇ ਅਰਜ਼ੋਈਆਂ ਕਰਦੇ। ਇੱਕ ਦਿਨ ਦੋਵੇਂ ਧਿਆਨ ਲਾਈ ਬੈਠੇ ਸਨ ਕਿ ਬਾਲਾ ਪ੍ਰੀਤਮ ਜੀ ਨੇ ਰਾਣੀ ਦੇ ਗਲ ਵਿੱਚ ਆ ਬਾਹਾਂ ਪਾਈਆਂ ਤੇ ਤੋਤਲੀ ਜ਼ਬਾਨ ਵਿੱਚ ਕਹਿਣ ਲੱਗੇ, ਮਾਂ, ਮੈਂ ਆ ਗਿਆ ਹਾਂ। ਇਲਾਹੀ ਨੂਰ ਨਾਲ ਦਗਦਗ ਕਰਦੇ ਰੂਹਾਨੀ ਚਿਹਰੇ ਵਾਲਾ ਬਾਲ ਆਪਣੀ ਗੋਦੀ ਵਿੱਚ ਬੈਠਾ ਦੇਖ ਕੇ ਰਾਣੀ ਦੀ ਖੁਸ਼ੀ ਦਾ ਕੋਈ ਹੱਦ ਬੰਨਾ ਨਾ ਰਿਹਾ ਤੇ ਉਹ ਬੜੀ ਨਿਹਾਲ ਹੋਈ। ਉਸਨੇ ਰੱਜ-ਰੱਜ ਕੇ ਬਾਲਾ ਪ੍ਰੀਤਮ ਜੀ ਨੂੰ ਬੜਾ ਪਿਆਰ ਕੀਤਾ ਤੇ ਕਹਿਣ ਲੱਗੀ ਕਿ ਮੇਰੀ ਬਸ ਇਹੀ ਇੱਛਾ ਸੀ ਕਿ ਕੋਈ ਮੈਨੂੰ ਮਾਂ ਕਹਿ ਕੇ ਬੁਲਾਉਣ ਵਾਲਾ ਹੋਵੇ, ਹੁਣ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਰਾਜੇ ਨੇ ਵੀ ਬਾਲਾ ਪ੍ਰੀਤਮ ਜੀ ਨੂੰ ਆਪਣੀ ਗੋਦ ਵਿੱਚ ਚੁੱਕ ਕੇ ਪਿਓ ਵਾਲਾ ਨਿੱਘ ਮਾਣਿਆ। ਰਾਣੀ ਨੇ ਛੋਲੇ ਪੂਰੀਆਂ ਬਣਾ ਕੇ ਬਾਲ ਗੋਬਿੰਦ ਰਾਏ ਜੀ ਨੂੰ ਛਕਾਏ। ਸੋ ਇਸ ਤਰ੍ਹਾਂ ਬਾਲ ਪ੍ਰੀਤਮ ਜੀ ਨੇ ਰਾਜੇ ਰਾਣੀ ਦੀ ਇੱਛਾ ਪੂਰੀ ਕੀਤੀ। ਆਪ ਜੀ ਬਾਅਦ ਵਿੱਚ ਵੀ ਰੋਜ਼ਾਨਾ ਆਪਣੇ ਹਾਣੀਆਂ ਨਾਲ ਰਾਜੇ ਦੇ ਮਹਿਲਾਂ ਵਿੱਚ ਚਲੇ ਜਾਂਦੇ ਤੇ ਰਾਣੀ ਦੇ ਹੱਥੋਂ ਕੁਝ ਨਾ ਕੁਝ ਖਾ ਪੀ ਕੇ ਹਾਣੀਆਂ ਨਾਲ ਖੇਡਣ ਚਲੇ ਜਾਂਦੇ ਤੇ ਕਈ ਵਾਰ ਆਪਣੇ ਹਾਣੀਆਂ ਨਾਲ ਸਾਰਾ ਦਿਨ ਰਾਜੇ ਦੇ ਬਾਗ ਵਿੱਚ ਰਾਣੀ ਸਮੇਤ ਆਪਣੇ ਹਾਣੀਆਂ ਨਾਲ ਖੇਡਦੇ ਰਹਿੰਦੇ ਤੇ ਬੂਟਿਆਂ ਦੀ ਸਾਂਭ ਸੰਭਾਲ ਤੇ ਕੰਮ ਵਿੱਚ ਲੱਗੇ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਰਾਜਾ ਫਤਿਹ ਚੰਦ ਮੈਣੀ ਤੇ ਉਸ ਦੀ ਰਾਣੀ ਦੀ ਇੱਛਾ ਪੂਰੀ ਕਰਨੀ। ਪਿਆਰੀ ਸਾਧ ਸੰਗਤ ਜੀਓ, ਬਾਲਾ ਪ੍ਰੀਤਮ ਜੀ ਨੇ ਪਟਨਾ ਸਾਹਿਬ ਵਿਖੇ ਹੋਰ ਵੀ ਬੜੇ ਕੌਤਕ ਵਰਤਾਏ। ਉੱਥੋਂ ਦੇ ਰਾਜਾ ਫਤਿਹ ਚੰਦ ਮੈਣੀ ਦੇ ਘਰ ਕੋਈ ਔਲਾਦ ਨਹੀਂ ਸੀ। ਇੱਕ ਦਿਨ ਉਹਨਾਂ ਨੇ ਪੰਡਤ ਸ਼ਿਵਦੱਤ ਨੂੰ ਪੁੱਤਰ ਪ੍ਰਾਪਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਨ ਲਈ ਬੇਨਤੀ ਕੀਤੀ। ਪੰਡਤ ਜੀ ਕਹਿਣ ਲੱਗੇ, ਅਰਦਾਸ ਕਿਸ ਅੱਗੇ ਕਰਨੀ ਹੈ? ਨਿਰੰਕਾਰ ਤਾਂ ਆਪ ਇੱਕ ਬਾਲ ਦੇ ਰੂਪ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਹੀ ਆਇਆ ਹੋਇਆ ਏ। ਉਸ ਬਾਲਾ ਪ੍ਰੀਤਮ ਨੂੰ ਯਾਦ ਕਰਨ, ਉਹ ਤੁਹਾਡੀ ਕਾਮਨਾ ਜ਼ਰੂਰ ਪੂਰੀ ਕਰੇਗਾ। ਰਾਜਾ ਤੇ ਰਾਣੀ ਦੋਵੇਂ ਰੋਜ਼ਾਨਾ ਸਰਧਾ ਪ੍ਰੇਮ ਸਹਿਤ ਧਿਆਨ ਜੋੜ ਕੇ ਬੈਠ ਜਾਂਦੇ ਤੇ ਅਰਜ਼ੋਈਆਂ ਕਰਦੇ। ਇੱਕ ਦਿਨ ਦੋਵੇਂ ਧਿਆਨ ਲਾਈ ਬੈਠੇ ਸਨ ਕਿ ਬਾਲਾ ਪ੍ਰੀਤਮ ਜੀ ਨੇ ਰਾਣੀ ਦੇ ਗਲ ਵਿੱਚ ਆ ਬਾਹਾਂ ਪਾਈਆਂ ਤੇ ਤੋਤਲੀ ਜ਼ਬਾਨ ਵਿੱਚ ਕਹਿਣ ਲੱਗੇ, ਮਾਂ, ਮੈਂ ਆ ਗਿਆ ਹਾਂ। ਇਲਾਹੀ ਨੂਰ ਨਾਲ ਦਗਦਗ ਕਰਦੇ ਰੂਹਾਨੀ ਚਿਹਰੇ ਵਾਲਾ ਬਾਲ ਆਪਣੀ ਗੋਦੀ ਵਿੱਚ ਬੈਠਾ ਦੇਖ ਕੇ ਰਾਣੀ ਦੀ ਖੁਸ਼ੀ ਦਾ ਕੋਈ ਹੱਦ ਬੰਨਾ ਨਾ ਰਿਹਾ ਤੇ ਉਹ ਬੜੀ ਨਿਹਾਲ ਹੋਈ। ਉਸਨੇ ਰੱਜ-ਰੱਜ ਕੇ ਬਾਲਾ ਪ੍ਰੀਤਮ ਜੀ ਨੂੰ ਬੜਾ ਪਿਆਰ ਕੀਤਾ ਤੇ ਕਹਿਣ ਲੱਗੀ ਕਿ ਮੇਰੀ ਬਸ ਇਹੀ ਇੱਛਾ ਸੀ ਕਿ ਕੋਈ ਮੈਨੂੰ ਮਾਂ ਕਹਿ ਕੇ ਬੁਲਾਉਣ ਵਾਲਾ ਹੋਵੇ, ਹੁਣ ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਰਾਜੇ ਨੇ ਵੀ ਬਾਲਾ ਪ੍ਰੀਤਮ ਜੀ ਨੂੰ ਆਪਣੀ ਗੋਦ ਵਿੱਚ ਚੁੱਕ ਕੇ ਪਿਓ ਵਾਲਾ ਨਿੱਘ ਮਾਣਿਆ। ਰਾਣੀ ਨੇ ਛੋਲੇ ਪੂਰੀਆਂ ਬਣਾ ਕੇ ਬਾਲ ਗੋਬਿੰਦ ਰਾਏ ਜੀ ਨੂੰ ਛਕਾਏ। ਸੋ ਇਸ ਤਰ੍ਹਾਂ ਬਾਲ ਪ੍ਰੀਤਮ ਜੀ ਨੇ ਰਾਜੇ ਰਾਣੀ ਦੀ ਇੱਛਾ ਪੂਰੀ ਕੀਤੀ। ਆਪ ਜੀ ਬਾਅਦ ਵਿੱਚ ਵੀ ਰੋਜ਼ਾਨਾ ਆਪਣੇ ਹਾਣੀਆਂ ਨਾਲ ਰਾਜੇ ਦੇ ਮਹਿਲਾਂ ਵਿੱਚ ਚਲੇ ਜਾਂਦੇ ਤੇ ਰਾਣੀ ਦੇ ਹੱਥੋਂ ਕੁਝ ਨਾ ਕੁਝ ਖਾ ਪੀ ਕੇ ਹਾਣੀਆਂ ਨਾਲ ਖੇਡਣ ਚਲੇ ਜਾਂਦੇ ਤੇ ਕਈ ਵਾਰ ਆਪਣੇ ਹਾਣੀਆਂ ਨਾਲ ਸਾਰਾ ਦਿਨ ਰਾਜੇ ਦੇ ਬਾਗ ਵਿੱਚ ਰਾਣੀ ਸਮੇਤ ਆਪਣੇ ਹਾਣੀਆਂ ਨਾਲ ਖੇਡਦੇ ਰਹਿੰਦੇ ਤੇ ਬੂਟਿਆਂ ਦੀ ਸਾਂਭ ਸੰਭਾਲ ਤੇ ਕੰਮ ਵਿੱਚ ਲੱਗੇ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਰਾਜਾ ਫਤਿਹ ਚੰਦ ਮੈਣੀ ਤੇ ਉਸ ਦੀ ਰਾਣੀ ਦੀ ਇੱਛਾ ਪੂਰੀ ਕਰਨੀ। ਪਿਆਰੀ ਸਾਧ ਸੰਗਤ ਜੀਓ, ਬਾਲਾ ਪ੍ਰੀਤਮ ਜੀ ਨੇ ਪਟਨਾ ਸਾਹਿਬ ਵਿਖੇ ਹੋਰ ਵੀ ਬੜੇ ਕੌਤਕ ਵਰਤਾਏ। ਉੱਥੋਂ ਦੇ ਰਾਜਾ ਫਤਿਹ ਚੰਦ ਮੈਣੀ ਦੇ ਘਰ ਕੋਈ ਔਲਾਦ ਨਹੀਂ ਸੀ। ਇੱਕ ਦਿਨ ਉਹਨਾਂ ਨੇ ਪੰਡਿਤ ਸ਼ਿਵਦੱਤ ਨੂੰ ਪੁੱਤਰ ਪ੍ਰਾਪਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਨ ਲਈ ਬੇਨਤੀ ਕੀਤੀ। ਪੰਡਿਤ ਜੀ ਕਹਿਣ ਲੱਗੇ, ਅਰਦਾਸ ਕਿਸ ਅੱਗੇ ਕਰਨੀ ਹੈ? ਨਿਰੰਕਾਰ ਤਾਂ ਆਪ ਇੱਕ ਬਾਲ ਦੇ ਰੂਪ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਹੀ ਆਇਆ ਹੋਇਆ ਏ। ਉਸ ਬਾਲਾ ਪ੍ਰੀਤਮ ਨੂੰ ਯਾਦ ਕਰਨ, ਉਹ ਤੁਹਾਡੀ ਕਾਮਨਾ ਜ਼ਰੂਰ ਪੂਰੀ ਕਰੇਗਾ। ਰਾਜਾ ਤੇ ਰਾਣੀ ਦੋਵੇਂ ਰੋਜ਼ਾਨਾ ਸ਼ਰਧਾ ਪ੍ਰੇਮ ਸਹਿਤ ਧਿਆਨ ਜੋੜ ਕੇ ਬੈਠ ਜਾਂਦੇ ਤੇ ਅਰਜ਼ੋਈਆਂ ਕਰਦੇ। ਇੱਕ ਦਿਨ ਦੋਵੇਂ ਧਿਆਨ ਲਾਈ ਬੈਠੇ ਸਨ ਕਿ ਬਾਲਾ ਪ੍ਰੀਤਮ ਜੀ ਨੇ ਰਾਣੀ ਦੇ ਗਲੇ ਵਿੱਚ ਆ ਬਾਹਾਂ ਪਾਈਆਂ ਤੇ ਤੋਤਲੀ ਜ਼ਬਾਨ ਵਿੱਚ ਕਹਿਣ ਲੱਗੇ, ਮਾਂ, ਮੈਂ ਆ ਗਿਆ ਹਾਂ। ਇਲਾਹੀ ਨੂਰ ਨਾਲ ਦਗਦਗ ਕਰਦੇ ਰੂਹਾਨੀ ਚਿਹਰੇ ਵਾਲਾ ਬਾਲ ਆਪਣੀ ਗੋਦੀ ਵਿੱਚ ਬੈਠਾ ਦੇਖ ਕੇ ਰਾਣੀ ਦੀ ਖੁਸ਼ੀ ਦਾ ਕੋਈ ਹੱਦ ਬੰਨਾ ਨਾ ਰਿਹਾ ਤੇ ਉਹ ਬੜੀ ਨਿਹਾਲ ਹੋਈ। ਉਸਨੇ ਰੱਜ-ਰੱਜ ਕੇ ਬਾਲਾ ਪ੍ਰੀਤਮ ਜੀ ਨੂੰ ਬੜਾ ਪਿਆਰ ਕੀਤਾ ਤੇ ਕਹਿਣ ਲੱਗੀ ਕਿ ਮੇਰੀ ਬਸ ਇਹੀ ਇੱਛਾ ਸੀ ਕਿ ਕੋਈ ਮੈਨੂੰ ਮਾਂ ਕਹਿ ਕੇ ਬੁਲਾਉਣ ਵਾਲਾ ਹੋਵੇ, ਹੁਣ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਰਾਜੇ ਨੇ ਵੀ ਬਾਲਾ ਪ੍ਰੀਤਮ ਜੀ ਨੂੰ ਆਪਣੀ ਗੋਦ ਵਿੱਚ ਚੁੱਕ ਕੇ ਪਿਓ ਵਾਲਾ ਨਿੱਘ ਮਾਣਿਆ। ਰਾਣੀ ਨੇ ਛੋਲੇ ਪੂਰੀਆਂ ਬਣਾ ਕੇ ਬਾਲ ਗੋਬਿੰਦ ਰਾਏ ਜੀ ਨੂੰ ਛਕਾਏ। ਸੋ ਇਸ ਤਰ੍ਹਾਂ ਬਾਲ ਪ੍ਰੀਤਮ ਜੀ ਨੇ ਰਾਜੇ ਰਾਣੀ ਦੀ ਇੱਛਾ ਪੂਰੀ ਕੀਤੀ। ਆਪ ਜੀ ਬਾਅਦ ਵਿੱਚ ਵੀ ਰੋਜ਼ਾਨਾ ਆਪਣੇ ਹਾਣੀਆਂ ਨਾਲ ਰਾਜੇ ਦੇ ਮਹਿਲਾਂ ਵਿੱਚ ਚਲੇ ਜਾਂਦੇ ਤੇ ਰਾਣੀ ਦੇ ਹੱਥੋਂ ਕੁਝ ਨਾ ਕੁਝ ਖਾ ਪੀ ਕੇ ਹਾਣੀਆਂ ਨਾਲ ਖੇਡਣ ਚਲੇ ਜਾਂਦੇ ਤੇ ਕਈ ਵਾਰ ਆਪਣੇ ਹਾਣੀਆਂ ਨਾਲ ਸਾਰਾ ਦਿਨ ਰਾਜੇ ਦੇ ਬਾਗ ਵਿੱਚ ਰਾਣੀ ਸਮੇਤ ਆਪਣੇ ਹਾਣੀਆਂ ਨਾਲ ਖੇਡਦੇ ਰਹਿੰਦੇ ਤੇ ਬੂਟਿਆਂ ਦੀ ਸਾਂਭ ਸੰਭਾਲ ਤੇ ਕੰਮ ਵਿੱਚ ਲੱਗੇ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।